ਉਜੀ ਰੋਟੀ ਖਾਤਰ ਵਿਦੇਸ਼ ਗਏ ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਦੇ ਨੌਜਵਾਨ ਮਨਜੀਤ ਸਿੰਘ ਉਰਫ ਪੱਪੂ ਪੁੱਤਰ ਲੇਟ ਬਲਕਾਰ ਸਿੰਘ ਦੀ ਇਟਲੀ ਵਿਖੇ ਭੇਦ ਭਰੇ ਹਾਲਾਤਾਂ ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ ਭਾਵਕ ਹੁੰਦਾ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ 2 ਟਾਈ ਮਹੀਨੇ ਤੋਂ ਉਹਨਾਂ ਦੀ ਆਪਣੇ ਪੁੱਤਰ ਨਾਲ ਫੋਨ ਤੇ ਕੋਈ ਗੱਲ ਨਹੀਂ ਹੋ ਪਾ ਰਹੀ ਸੀ ਅੱਜ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਉਸ ਦੀ ਤਕਰੀਬਨ 2 ਮਹੀਨਾ ਪਹਿਲਾਂ ਮੌਤ ਹੋ ਚੁੱਕੀ ਹੈ

ਤੋਂ ਬੋ ਮੈਂ ਪੁੱਛਦੀ ਮੈਂ ਕੰਦੀ ਮੋਟੀ ਨੂੰ ਫੋਨ ਫੜ ਮੈਂ ਆਉਂਦਾ ਕੰਦੀ ਅਸੀਂ ਆਉਂਦਾ ਕਦੇ ਕਦੇ ਇਹ ਆਉਂਦਾ ਸਰ ਮੇਰੇ ਦਿਲ ਦੀ ਬੁਧਾਰਨ ਦਈ ਮੈਂ ਕੰਦੀ ਨੂੰ ਮੈਨੂੰ ਦੱਸੋ ਮੈਂ ਬਚਾ ਠੀਕ ਠਾਕ ਹੁੰਦੀ ਚਲ ਪੈਸਾ ਜੀ ਤੇ ਮੈਨੂੰ ਕੋਈ ਗੱਲ ਨਹੀਂ ਆਪਾਂ ਆਂਦਾ ਨਹੀਂ ਕਹਿੰਦਾ ਕਮਾਈ ਕਰਦਾ ਕਿਦਾਂ ਕਰਦਾ ਜੋ ਮਰਜ਼ੀ ਕਰਦਾ ਪਰ ਮੈਨੂੰ ਫੋਨ ਕਰ ਦਿਆ ਕਰ ਮੈਂ ਠੀਕ ਆ ਹਾਂ ਨਹੀਂ ਤੇ ਕਰਨ ਹਿੰਦੀ ਕਲੀ ਟੋਲੇ ਮਲੇ ਕਰਦੀ ਜੇ ਕਦੀ ਉਧਰ ਕਦੀ ਉਧਰ ਜਿਸ ਤੇ ਜਾਣਾ ਵੀ ਜਾਣਾ ਤੇ ਉਹਦਾ ਕਦੀ ਮੈਂ ਚੱਲ ਜਾਣਾ ਕਦੀ ਆ ਜਾਣਾ ਤੇ ਮੈਨੂੰ ਇਹ ਫਿਕਰ ਸੀ ਕਿ ਬੱਚੇ ਦਾ ਗੱਲ ਹੋ ਜਾਵੇ ਚਾਰ ਮਹੀਨੇ ਹੋ ਗਏ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਤੇ ਫਿਰ ਮੇਰੇ ਦੇਵੀ ਜਾਣ ਦਾ ਤੇ ਗੁੰਮਿਆ ਤਰ੍ਹਾਂ ਡੁੱਬੀ ਖੁੱਬੀ ਰਹੀ ਹੈ ਇਹਦੇ ਕੋਈ ਜਾੜਾ ਕੁੜੀ ਕੋਈ ਜਾਣਾ ਨਹੀਂ ਕਹਿੰਦਾ ਹੁੰਦਾ ਫੋਨ ਉਹ ਟਿਲ ਨੂੰ ਗੱਲ ਕਰਨੇ ਤੇ ਨਹੀਂ ਹੁੰਦਾ ਫੋਨ ਇਹ ਹੋ ਗਿਆ ਤੇ ਨੂੰ ਕਹਾਦਾ ਫਿਕਰ ਕਿ ਮੈਂ ਚਲੂ ਗਿਰ ਗਈ ਬਾਗ ਹੋ ਗਿਆ ਸੀ ਤੇ ਏਦੇ ਤੇ ਕਿਉਂ ਯਾਰ ਕਿਉਂ ਨਹੀਂ ਲੱਗ ਰਹੀ ਸੀ ਉਹ ਜੇਠੇ ਚ ਜੇਠ ਦੇ ਕਿੱਦਿਆ ਹੈ ਨਾ ਕਹਿੰਦੇ ਤੇ ਆਪਰੀ ਕੋ ਉਦਾਂ ਕਿੰਨਾ ਚਿਰ ਹੋ ਗਿਆ ਉਦਾਂ 5 ਸਾਲ ਹੋ ਗਏ ਨੂੰ ਪਏ ਪਹਿਲਾ 6ਵਾਂ ਸਾਲ ਲੱਗਾ ਤੇ ਦੋ ਤਿੰਨ ਹੋਰੀ ਤੇ ਦੋ ਵਰੀ ਆਇਆ ਉਹ ਛੁੱਟੀ ਉਹ ਮਰਿਆ ਸੀ ਅਸੀਰੀ ਸੀ ਮੰਗਾਇਆ ਗਿਆ ਸੀ ਛੁੱਟੀ ਕੱਟ ਕੇ ਤੇ ਮੈਂ ਕਹਿੰਦਾ ਤਾ ਜੋ ਅਸੀਂ ਕਰਨੇ ਉਹ ਤੂੰ ਕਰ ਲੈ ਕੀ ਕਰਨਾ ਤੂੰ ਪਹਿਲੇ ਕਮਾਣ ਗਿਆ ਤੇ ਤੂੰ ਨਾ ਕੋਈ ਗੱਲ ਨਹੀਂ ਮੈਂ ਸਾਰਾ ਕੁਝ ਕਰ ਲਾਂਗੀ ਚਲੋ ਅਸੀਂ ਉਹਦਾ ਭੋਗ ਬਗ ਪਾਇਆ ਕਰਿਆ ਹੋਣ ਆਇਆ ਉਹਦੇ 2 ਸਾਲਾਂ ਮਰਨ ਤੋਂ ਬਾਅਦ ਦੋ ਸਾਲ ਤੋਂ ਮਰ ਗਿਆ ਤੇ ਦੋ ਸਾਲ ਤੋਂ ਬਾਅਦ ਆਇਆ ਸਾਲ ਹੋ ਗਿਆ 1 ਸਾਲ ਤੇ 4 ਮਹੀਨੇ ਹੋ ਗਏ ਉਹਨੂੰ ਗਏ ਤੇ ਮੈਨੂੰ ਨਹੀਂ ਪਤਾ ਵੀ ਕੀ ਗੱਲ ਹੈ ਕੀ ਬਾਤ ਹੈ ਤੇ ਇਹ ਵੀ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਹੋਇਆ ਇਹ ਮੰਨ ਕੇ ਮੇਰੇ ਬੱਚੇ ਕੁਛ ਕੁਛ ਕਰ ਆਹੋ ਇਹਨਾਂ ਨੇ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਮੇਰੇ ਬੱਚਾ ਉੱਥੇ ਤੇਰੇ ਹਿਸਾਬ ਵਿੱਚ ਕੀ ਹਿਸਾਬ ਕਿਤਾਬ ਚੁਣੋ ਤਾਂ ਤੁਸੀਂ ਕੀ ਨਾ ਤੁਸੀਂ ਉੱਥੇ ਦੇ ਮਾਮਾ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਅਦ ਡੈਥ ਹੋ ਗਈ? ਕੱਪ ਗੱਲ ਪਤਾ ਲੱਗਾ ਰਾਤ। ਕਿਸ ਤਰ੍ਹਾਂ ਲੱਗਦਾ? ਮਾਂ ਮੇਰੇ ਫੋਨ ਆਈ। ਇੱਕ ਦਿਨ। ਕੀ ਕਹਿੰਦੇ? ਉਹ ਵੀ ਵੀਡੀਓ ਤੇ ਵੀ ਨਹੀਂ ਲੱਭਾ ਵੀਰ ਉਹਨਾਂ ਵੀਰ ਪਾਈ। ਉਹ ਵੀ ਇੱਧਰ ਕੇ ਫੋਟੋ ਭੇਜੀ ਕਹਿੰਦੇ ਪੂਰੇ ਹੋ ਗਏ ਨੇ ਸੰਸਕਾਰ ਵੀ ਹੋ ਗਏ ਨੇ ਨਾ। 2.5 ਮਹੀਨੇ ਹੋ ਗਏ। 2.5 ਮਹੀਨੇ। ਆ ਦੋ 2.5 ਮਹੀਨੇ ਜੀ। ਸੰਸਕਾਰ ਉੱਤੇ ਕਰਤਾ। ਜਿੱਥੇ ਕਰਤਾ। ਹਾਂਜੀ। ਉਹਨਾਂ ਨੇ ਵੀਡੀਓ ਪਾਈ ਉਹ ਕਹਿੰਦੇ ਸੰਸਕਾਰ ਵੀ ਹੋ ਗਿਆ। ਕਿੰਨਾਂ ਨੇ ਕੀਤਾ ਸੰਸਥਾਪਤ ਪਤਾ ਨਹੀਂ ਕਿੰਨੇ ਕੀਤਾ ਉਹ ਬਣੀ ਪਰ ਲੱਗਾ ਦਾ ਪ੍ਰੋਜੈਕਟ ਇਹਨਾਂ ਨੂੰ ਇੱਕ ਵੀਰਜੀ ਆਪਣੇ ਚਾਚਾ ਜੀ ਆਪਣੇ ਵੀਰਜੀ ਲੱਗਦੇ ਸੀ ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਸਾਡੀ ਚਾਚੀ ਲੱਗਦੀ ਆ ਠੀਕ ਹੈ ਜੀ ਤੇ ਅੰਨਾਂ ਦੇ ਗਾਂ ਉਹਨਾਂ ਦੇ ਪੋਤਰੇ ਦੋ ਇੱਕ ਬੇਟੀ ਹੈ ਪੋਤਰੀ ਤੇ ਇੱਕ ਪੁੱਤਰਾ ਵਾ ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ ਸਾਡੇ ਚਾਚਾ ਜੀ ਬੇਟੇ ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ ਉਹ ਸਾਡੇ ਇਹ ਵੀਰ ਹੀ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ ਤੇ ਕਿਦਾਂ ਪਤਾ ਲੱਗਾ ਕਿ ਡੈਥ ਹੋਈ ਪਤਾ ਇਦਾਂ ਲੱਗਾ ਜੀ ਸਾਡੇ ਭੈਣ ਸਾਡੀ ਜਿਹੜੀ ਪਿੰਡ ਹਬੀਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੌਕ ਤੇ ਤੇ ਉਦੋਂ ਪਤਾ ਲੱਗਾ ਨਹੀਂ ਤੇ 2 2 ਮਹੀਨੇ ਸਾਨੂੰ ਕੋਈ ਪਤਾ ਨਹੀਂ ਲੱਗਾ ਮਦਰ ਕੀ ਗਏ ਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਇਹਦਾ ਹਾਲ ਹੈ ਤੇ ਬਾਅਦ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀਓ ਤੇ ਅਸੀਂ ਹਰ ਨਾਲ ਰਹਿ ਕੇ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇਥੇ ਮਹੱਲੇ ਦੇ ਵਿੱਚ ਵੀ ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ ਤੇ ਉਹਦੀ ਸੰਸਕਾਰ ਲੇਗਾ ਜਦੋਂ ਤੱਕ ਸਰਕਾਰ ਤੇ ਉਹ ਕਹਿ ਰਹੇ ਰਹੇ ਨੇ ਸਰਕਾਰ ਕਰਤਾ ਪਰ ਜੋ ਦੇਖਣ ਜਾ ਰਹੇ ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੀ ਫਿਰ ਉਹਨਾਂ ਤੇ ਕਰਾ ਅਸੀਂ ਮੰਨ ਨਹੀਂ ਮੰਨ ਨਹੀਂ ਸਕਦੇ ਮਦਰੀ ਜਦੋਂ ਕੋਈ ਵੀਡੀਓ ਆਏ ਕੋਈ ਸੰਸਕਾਰ ਦੀ ਜਾਂ ਸਾਡੇ ਕੋਈ ਫੋਟੋ ਆਏਗੀ ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਹਰ ਤੇ ਫੋਟੋ ਕਿੰ ਦਿਖਾ ਰਹੇ ਸੀ ਡੈਥ ਹੋਈ ਜੀ ਹਾਂ ਜੀ ਡੈਥ ਹੋਈ ਜੀ ਤੇ ਫੋਟੋ ਚਲੋ ਸਾਰੇ ਪਰ ਸਾਡਾ ਜੋ ਕੋਈ ਯਕੀਨ ਜਾਣਿਆ ਅਜੇ ਬੰਦ ਨਹੀਂ ਯਕੀਨ ਨਹੀਂ ਬੰਦਿਆ ਜਾ ਰਿਹਾ ਕਿ ਮਦਰੀ ਬਾਅਦ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ ਕੋਈ ਆਪਾਂ ਪੱਕਾ ਨਹੀਂ ਕਹਿ ਸਕਦੇ ਅਜੇ ਹੁਣ ਕੀ ਕਰਦੇ ਮੰਗੇ ਇਹੀ ਕਰਦੇ ਹਾਂ ਜੀ ਜੋ ਵੀ ਉੱਥੇ ਜਿਹੜਾ ਪਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ ਜਿਹੜੇ ਸਾਡੇ ਪੰਜਾਬੀ ਭਰਾ ਉਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵਾਅਦੇ-ਵਾਦੇ ਇਸ ਪਰਵਾਦ ਦੀ ਜਿਹੜੀ ਬਾਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦੇ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ ਕੋਈ ਇਕੱਲਾ ਹੀ ਬੇਟਾ ਸੀ ਸਾਡੀ ਇਹ ਭੈਣ ਅਭੀਵਲ ਦੇ ਵਿੱਚ ਵਿਆਹੀ ਆ ਸਾਡੀ ਚਾਚੀ ਜੀ ਨੇ ਉਹ ਆਏ ਮੇਰੇ ਮਾਤਾ ਜੀ ਨੇ ਤੇ ਸਾਡੀ ਮੰਗ ਇਹ ਹੈ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿੱਦਾਂ ਨਾਲ ਖੜਨਾ ਤੇ ਉਹ ਬੱਚੇ ਦਾ ਵੀ ਪਤਾ ਲੱਗੇ ਕਿਦਾਂ ਜਦਾਂ ਡੈਥ ਹੋਏਗਾ ਜਾਂ ਕੀ ਬਾਣਾ ਵਰਤੇ ਉਥੇ ਸਾਨੂੰ ਕੋਈ ਪੱਕਾ ਅਜੇ ਤੱਕ ਅਦਾ ਹੀ ਪਤਾ ਲੱਗਾ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز